ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਸਿਰਸੜੀ ਆਏ ਸੀ, ਬਾਈ ਨੇ YouTube ਤੋਂ ਨੰਬਰ ਲੈ ਕੇ ਹੀ ਸੱਦਿਆ ਸੀਗਾ। ਅੱਜ ਆਹ ਝੋਟੀ ਦੇ ਲਾਇਆ ਜੀ ਸੀਮਨ ਆਪਾਂ ਅਰਜਨ ਖੁੰਗੜ ਦਾ। ਬਾਈ ਦੇ ਨਾ ਸਾਰੇ ਅੱਜ ਹੁਣ ਤੱਕ ਜਿਹੜੇ ਬੱਚੇ ਆ ਨੋਰਮਲ ਸੀਮਨਾਂ ਤੋਂ ਹੀ ਆ, ਪਰ ਫਿਰ ਵੀ ਦੁੱਧ ਨੂੰ ਬਹੁਤ ਚੰਗੇ ਆ। ਕਿੰਨਾ ਦੁੱਧ ਦਿੰਦੀ ਹੈ ਬਾਈ ਇਹ?
ਆ 14 ਕਿਲੋ ਹੁੰਦੀ ਹੈ ਜੀ।
14 ਕਿਲੋ ਦੁੱਧ ਦਿੱਤਾ ਜੀ ਪਹਿਲਣ ਨੇ ਇਹਨੇ। ਝੋਟੀ ਦਾ ਬਾਡੀ ਸਟਰਕਚਰ ਦੇਖੋ, ਨਾਲੇ ਨੋਰਮਲ ਸੇਵਾ ਤੇ ਕੋਈ ਫੀਡ ਨਹੀਂ ਤੇ ਨੋਰਮਲ ਪਸ਼ੂ ਬਾਈ ਪਹਿਲਾਂ ਘਰ ਦਾ ਦਾਣਾ ਪਾਉਂਦੇ ਸੀਗੇ ਇਹ, ਤੇ ਹੁਣ ਇਹਨਾਂ ਨੇ ਫੀਡ ਕਿਹੜੀ ਵਰਤਦੇ ਆ ਬਾਈ?
ਹੁਣ ਤਾਂ ਗਣਪਤੀ ਆਣਾ ਨਾਰਮਲ।
ਅੱਛਾ, ਨੋਰਮਲ ਫੀਡ ਆ ਹਨਾ। ਇਹਦੇ ਆ ਫਲੈਰੀ ਵਾਸਤੇ ਬਾਈ ਨੂੰ ਦੱਸਿਆ ਮੈਂ ਖਾਸ, ਤੁਸੀਂ ਵੀ ਧਿਆਨ ਰੱਖਿਓ ਜੀ ਇਹ ਚੀਜ਼ ਦਾ। ਆਹ ਦੇਖੋ, ਇਹਦੇ ਫਲੈਰੀ ਬਹੁਤ ਹੋਈ ਵੀ ਹੈ ਝੋਟੀ ਦੇ। ਇਹਦੇ ਵਾਸਤੇ ਕੀ ਕਰਨਾ ਤੁਸੀਂ, 10 ਗ੍ਰਾਮ ਨੀਲਾ ਥੋਥਾ ਲੈ ਲੈਣਾ ਜੀ, 1 ਗ੍ਰਾਮ ਡੇਲੀ ਦੇਣਾ, 1 ਗ੍ਰਾਮ ਡੇਲੀ ਦੇਣਾ, 10 ਦਿਨ ਦੇ ਕੇ 10 ਦਿਨ ਬੰਦ ਕਰ ਦਿਓ ਤੇ ਰੈਗੂਲਰ ਦਿਓ ਤੁਸੀਂ, ਤੇ 2-3 ਮਹੀਨੇ ਦੇ ਇੰਨਾ ਹੱਲ ਹੋ ਜਾਊਗਾ ਜੀ। ਜ਼ਿਆਦਾ ਨਹੀਂ ਦੇਣਾ 1 ਗ੍ਰਾਮ ਤੋਂ। ਨੀਲਾ ਥੋਥਾ ਤੁਹਾਨੂੰ ਪਤਾ ਜ਼ਿਆਦਾ ਦਿੱਤਾ ਨੁਕਸਾਨ ਕਰੂਗਾ, 1 ਗ੍ਰਾਮ ਤੋਂ ਵੱਧ ਨਹੀਂ ਦੇਣਾ। 10 ਗ੍ਰਾਮ ਲੈ ਕੇ 10 ਪੁੜੀਆਂ ਬਣਾ ਕੇ 1 ਗ੍ਰਾਮ ਡੇਲੀ ਦੇਣਾ ਜੀ। ਦੂਜੇ ਪਸ਼ੂ ਵੀ ਦਿਖਾਉਣੇ ਆ ਬਾਈ ਦੇ ਤੁਹਾਨੂੰ। ਸਭ ਤੋਂ ਵਧੀਆ ਗੱਲ ਇਹ ਆ ਵੀ ਬਾਈ ਕਹਿੰਦੇ ਕੱਟਾ ਨਹੀਂ ਅੱਜ ਤੱਕ ਕੋਈ ਵੀ, ਕੱਟੀਆਂ ਹੀ ਆਉਂਦੀਆਂ ਜੀ ਇਹਨਾਂ ਦੇ। ਅੱਖਾਂ ਬਈ ਬਿੱਲੀਆਂ ਆਉਂਦੀਆਂ ਤੁਹਾਡੇ ਹਰੇਕ ਪਸ਼ੂ ਦੇ ਯਾਰ ਹਨਾ।
ਹਾਂਜੀ ਹਾਂਜੀ, ਹਾਂ, ਆਉਂਦੀਆਂ ਵਿੱਚ ਵਿੱਚ।
ਇਹ ਤੁਹਾਡੇ ਮੱਝ ਨੀਲੀ ਸੀ ਪਹਿਲਾਂ ਕੋਈ, ਜਿਹੜੀ ਇਹਨਾਂ ਦੀ ਨਾਨੀ ਪੜਨਾਨੀ ਹੋਵੇ?
ਨਹੀਂ, ਉਹਦਾ ਸੰਬੰਧੀ ਬਹੁਤ ਵਧੀਆ ਦੁੱਧ ਵਾਲੀ ਸੀ ਪਹਿਲੀ ਮੱਝ ਜਿਹਦੇ ਤੋਂ ਚੱਲੀਆਂ, ਉਹ ਕਾਲੀ ਸੀ।
ਹਾਂ, ਕਾਲੀ ਸੀ ਉਹ, ਅੱਖਾਂ ਬਿੱਲੀਆਂ ਆਉਂਦੀਆਂ ਨਾ, ਮੈਕਸ ਬਰੀਡ ਹੋ ਜਾਂਦੀ ਜਾਂ ਤਾਂ ਫਿਰ ਟੀਕਾ ਨੀਲੀ ਨੂਲੀ ਭਰਿਆ ਜਾਂਦਾ ਹਨਾ।
ਤੇ ਇਹ ਪਤਾ ਨਹੀਂ ਕਿਉਂ ਟੀਕਿਆਂ ਤੋਂ ਹੀ ਆ ਜਾਂਦੀਆਂ ਕਿਸੇ ਕਿਸੇ। ਹਾਂਜੀ ਹਾਂਜੀ ਹਾਂ।
ਇਹ ਕਿੰਨੇ ਚਿਰ ਦੀ ਕੱਟੀ ਆ ਬਾਈ?
ਆਹ ਸਾਲ ਦੇ ਕਰੀਬ ਆ ਜੀ।
ਉਵੇਂ ਗਰੋਥ ਨਹੀਂ ਨਾ ਫਿਰ ਛੋਟੀ, ਉਹ ਟੀਕੇ ਨਾਰਮਲ ਕਰਕੇ ਸਾਲ ਦੀ ਹੈ ਨਹੀਂ।
ਆਹ ਸਵਾ ਕੁ ਸਾਲ ਦੀ ਆ। ਹਾਂ
ਮੈਂ ਤੈਨੂੰ ਦੱਸੀ ਜਾਂਦਾ ਵੀ ਜਿਵੇਂ ਤੁਹਾਡੀ ਸੇਵਾ ਨਾ ਬਾਈ, ਉਵੇਂ ਤੁਹਾਡੇ 2 ਸਾਲਾਂ ਦਾ ਪਸ਼ੂ ਸੂਣਾ ਚਾਹੀਦਾ।
ਹਾਂਜੀ। ਹਾਂਜੀ, ਆਹ ਸਵਾ ਸਾਲ ਦੀ ਆ।
ਇਹ 1.25 ਸਾਲ ਦੀ ਹੈ, ਇਹਦੀ ਠੀਕ ਹੈ ਵੈਸੇ।
ਹਾਂ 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 ਹਾਂ।
ਆਹ ਝੋਟੀ ਗੱਭਣ,
ਹੁਣ ਇਹਨਾਂ ਦੇ ਥੱਲੇ ਥੁੱਲੇ ਵਧੀਆ ਨਿਕਲਦੇ ਆ ਇਹਨਾਂ ਦੇ। ਇਹ ਗੱਭਣ ਆ 3.5 ਮਹੀਨੇ ਦੀ।
ਇਹਦੀ ਉਮਰ,
ਇਹ ਹੈਗੀ ਆ 3 ਸਾਲ ਤੋਂ ਉੱਤੇ ਆ ਜੀ।
ਇਹਦਾ ਹਾਈਟ weight ਵਧੀਆ ਹੈ ਨਾ।
ਹੂੰ ਹੂੰ ਹੂੰ।
ਸਹੀ ਹੈ। ਆਹਾ
ਆਹ ਤਕਰੀਬਨ 2.5 ਕੁ ਸਾਲ ਦੀ ਹੈ ਝੋਟੀ ਇਹ।
ਆ ਵਿਆਹ ਹੁਣ 2.5 ਸਾਲਾਂ ਵਾਲੀ ਨਹੀਂ ਨਾ, ਜਿਵੇਂ ਮੈਂ ਤੈਨੂੰ ਲੰਡੇ ਵਾਲੀ ਝੋਟੀ ਦਿਖਾਈ ਸੀਗੀ ਤੇ ਉਵੇਂ ਉਹ 2.25 ਸਾਲਾਂ ਦੀ ਮੰਨ ਕੇ ਚੱਲ ਗੱਭਣ ਆ।
ਹਾਂਜੀ
ਫਿਰ ਵੀ ਓਵਰਆਲ ਪਸ਼ੂ ਬਹੁਤ ਚੰਗੇ ਆ ਤੁਹਾਡੇ, ਪਰ ਥੋੜਾ ਜਿਹਾ ਲੋੜ ਆ ਵੀ ਚੰਗੇ ਟੀਕਿਆਂ ਲਈ ਆਓ ਤੇ ਫੇਰ ਹੀ ਪਸ਼ੂਆਂ 'ਚ ਗਾਂਹ ਨਸਲ ਬਣਨੀ ਆ।
ਹਾਂਜੀ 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 ਹਾਂਜੀ
ਆਹ ਮੱਝ ਬਾਈਆਂ ਦੇ ਰਿਪੀਟਰ ਆ, 2 ਸਾਲ ਹੋ ਗਏ ਬਾਈ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦੇਈ ਜਾਂਦੀ ਆ ਹੁਣ?
ਹੁਣ ਇਹ ਦੇਈ ਜਾਂਦੀ 5 ਕਿੱਲੋ ਦੁੱਧ ਆ ਜੀ ਦੋਵਾਂ ਟਾਈਮਾਂ ਦਾ।
ਠੀਕ ਹੈ, 5 ਕਿਲੋ ਦੁੱਧ ਹੈ।
ਹਾਂਜੀ ਹਾਂਜੀ।
ਆਹ ਝੋਟੀ ਗੱਭਣ, ਇਹ ਇੱਕ ਵਾਰੀ ਫਲ ਸੱਟ ਗਈ ਸੀ।
ਇਹ ਗੱਭਣ ਆ ਜੀ। ਇਹ 5 ਕੁ ਮਹੀਨੇ ਹਾਂ, ਫਲ ਸਿੱਟਦੀ ਦੀ।
ਇਹਦੀ ਉਮਰ,
ਇਹਦੀ ਉਮਰ ਤਾਂ 3.5 4 ਸਾਲ ਹੋ ਗਈ।
ਇਹ ਸਟਾਰ ਦੀ ਆ ਜੀ, ਜਿਹੜਾ ਆਹ ਨੱਥੂ ਵਾਲੇ ਗਰਬੀ ਵਾਲਾ, ਪਰ ਇਹਦੀ ਮਾਂ ਫਿਰੋਜ਼ਪੁਰ ਲਾਈਨ ਚੋਂ ਕਰਕੇ ਥੋੜੀ ਜਿਹੀ ਵਾਈਟਨੈਸ ਓਵਰ ਆ ਗਈ ਹੈ, ਆ ਜਾਂਦੀ ਹੈ ਜੀ।
ਨੱਥੂ ਵਾਲੇ ਗਰਭੀ।
ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ, ਨੀਲੀ ਰਾਵੀ 'ਚ ਤੁਸੀਂ ਕਿਸੇ ਨੂੰ ਇਹ 'ਚ ਗਲਤ ਨਹੀਂ ਕਹਿ ਸਕਦੇ ਨਾ ਕਿਸੇ ਬੁੱਲ ਨੂੰ ਨਾ ਟੀਕੇ ਨੂੰ। ਤੇ ਨੀਲੀ ਰਾਵੀ 'ਚ ਇਹ ਸਮੱਸਿਆ ਆਉਂਦੀ ਰਹਿੰਦੀ ਹੈ, ਬਾਈ ਨੂੰ ਵੀ ਇਹ ਚੀਜ਼ ਦਾ ਪਤਾ। ਇਹ ਡਾਇਰੈਕਟ ਆ ਕਿ ਟੀਕਾ ਭਰਾਇਆ ਸੀ ਬਾਈ?
ਨਹੀਂ, ਟੀਕਾ ਲਾਉਂਦਾ ਸੀ, ਉੱਥੇ ਜਾ ਕੇ ਲਿਆਂਦਾ।
ਅੱਛਾ, ਟੀਕਾ ਉੱਥੋਂ ਜਾ ਕੇ ਲੈ ਕੇ ਆਂਦਾ ਜੀ।
ਹਾਂਜੀ ਹਾਂਜੀ
ਫਿਰ ਤਾਂ ਤੁਸੀਂ ਟੀਕਾ ਵੀ ਦੇਖ ਲਓ ਵੀ ਓਰੀਜਨਲ ਹੀ ਸੀਗਾ ਹਨਾ। ਤੇ ਫਿਰ ਵੀ ਤੇ ਮੱਝ ਜਮਾਂ ਸਹੀ ਸੀ?
ਹਾਂਜੀ, ਜਾ ਕੇ ਲਿਆਂਦਾ। ਮੱਝ ਸਹੀ ਸੀਗੀ ਮੱਝ ਦੀ ਤਾਂ।
ਹਾਂ, ਹੋ ਜਾਂਦਾ। ਨਾਲੇ ਬਹੁਤ ਵਧੀਆ ਬੁੱਲ ਹੈ ਸਟਾਰ ਵਾਲਾ, ਬਹੁਤ ਵਧੀਆ।
ਹਾਂਜੀ ਹਾਂ, ਉਹ ਮੱਝ ਆਪਣੀ ਰਿਸ਼ਤੇਦਾਰੀ ਦੀ ਹੈ ਹੁਣ, ਉਹ ਸਹੀ ਸੀ।
ਹਾਂ, ਅੱਛਾ, ਉਹ ਸਹੀ ਸੀ। ਹੁਣ ਇਹ ਬਈ ਸਾਰੀ ਘਰ ਦੀ ਬਰੀਡ ਆ ਆਪਣੀ ਮੰਨ ਲਓ?
ਘਰ ਦੀ ਬਰੀਡ ਆਈ ਜਮਾ ਨੋਰਮਲ, 3-3, 4-4 ਕਿੱਲੋ ਵਾਲੀਆਂ ਤੋਂ ਹੀ ਲਾਈ ਆ ਇਹ ਫੀਡਾਂ ਆਈਆਂ।
ਅੱਛਾ, 4-4 ਕਿੱਲੋ ਵਾਲੀਆਂ। ਤੇ ਹੁਣ ਵੱਧ ਤੋਂ ਵੱਧ ਦੁੱਧ ਵਾਲੀ ਮੱਝ ਆ ਹੈ।
ਹਾਂ, ਹੁਣ ਆਪਣੇ ਕੋਲੇ ਇਹ ਨਹੀਂ, ਉਹ ਦੂਜੀ ਆਈ।
ਹਾਂ ਵੀ ਇਹਦੇ ਵੀ ਮੱਥੇ 'ਚ ਬੱਲ ਆ ਵੇਖ ਹਨਾ।
ਹਾਂ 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 ਜੀ, ਇਹ ਥੋੜਾ ਜਿਹਾ ਇਹ ਮੁੰਡੇ ਦੇ ਸਹੁਰਿਆਂ ਨੇ ਦਿੱਤੀ ਸੀਗੀ ਆ ਵੀ, ਇਹਦੀ ਪਹਿਲੀ ਵੀ ਉਹਨਾਂ ਨੇ ਦਿੱਤੀ ਸੀ, ਇਹਦੀ ਮਾਂ।
ਅੱਛਾ ਅੱਛਾ ਅੱਛਾ, ਇਹ ਵੀ ਉਹਨਾਂ ਨੇ, ਠੀਕ ਆ ਠੀਕ ਆ।
ਹਾਂ, ਇਹ ਸਾਡੀਆਂ ਦੋਨੇ ਬਾਹਰੋਂ ਆਈਆਂ, ਉਹ ਸਾਡੀ ਘਰ ਦੀ ਆ ਸਾਰੀ।
ਆਵੇ ਨਾ, ਹਾਂ, ਪਤਾ ਨਹੀਂ ਤਾਂ ਕੋਈ ਪ੍ਰੋਬਲਮ ਕਈ ਪਸ਼ੂਆਂ ਤੁਹਾਡੇ ਹੈਗੀ ਆ, ਜਿਵੇਂ ਹੁਣ ਉਹ ਝੋਟੀ ਦੇ ਬਈ ਟੀਕਾ ਭਰਿਆ, ਉਹਦੀਆਂ ਵੀ ਅੱਖਾਂ ਬਿੱਲੀਆਂ ਆਈਆਂ ਹਨਾ।
ਇਹ ਉਧਰੋਂ ਫਿਰੋਜ਼ਪੁਰ ਲੈਣ ਬਿੱਲੀਆਂ। ਹਾਂਜੀ ਹਾਂਜੀ ਹਾਂ।
ਹਾਂ, ਤੇ ਆਹ ਮੱਝ ਹੁਣ ਇਹਦੇ ਵੀ ਮੱਥੇ 'ਚ ਬੱਲ ਹੈ। ਇਹ ਵੀ ਘਰ ਦੀ ਹੈ?
ਨਹੀਂ, ਇਹ ਤਾਂ ਤੁਹਾਨੂੰ ਦੱਸਿਆ ਰਿਸ਼ਤੇਦਾਰਾਂ ਨੇ ਦਿੱਤੀ ਆ ਜੀ।
ਇਹ ਲੈ ਕੇ ਆਂਦੀ ਹੈ, ਠੀਕ।
ਹਾਂ, ਇਹਦਾ ਬੱਚਾ ਕੋਈ ਵੀ ਨਹੀਂ ਗਾ ਮਗਰ ਰਿਹਾ।
ਇਹਦੇ ਬੱਚੇ ਕਿਹੜੇ ਕਿਹੜੇ ਆ? ਅੱਛਾ, ਇਹਦਾ ਕੋਈ ਨਹੀਂ ਰਿਹਾ।
ਨਹੀਂ ਜੀ, ਨਹੀਂ ਕੋਈ ਨਹੀਂ।
ਤੇ ਫਿਰ ਉਹ ਕੱਟੀਆਂ ਆਪਣੀਆਂ?
ਉਹ ਕੱਟੀਆਂ ਦੂ ਸਾਡੀਆਂ ਮੱਝਾਂ ਵੇਚਤੀਆਂ ਜੀ, ਉਹਨਾਂ ਦੀਆਂ ਸੀ।
ਅੱਛਾ, ਉਹ ਮੱਝਾਂ ਬਈ ਹਰ ਸਾਲ ਪਸ਼ੂ ਬਾਬਾ ਕਹਿੰਦਾ ਵੇਚਦੇ ਵੀ ਆ ਨਾ।
ਅਸੀਂ ਨਵੇਂ ਰੱਖ ਲੈਂਦੇ ਆ, ਪੁਰਾਣੇ ਵੇਚ ਦਿੰਦੇ ਆ ਜੀ।
ਹਾਂ, ਵੀ ਹਰ ਸਾਲ ਦੋ ਝੋਟੀਆਂ ਵੇਚ ਦਿੰਦੇ ਆ।
ਹਾਂ, ਜਿਵੇਂ ਹੁਣ ਆਪਣੀ ਆਹ ਹੋ ਗਈ ਆ, ਹੁਣ ਇਹ ਦੋ ਸੂਏ ਸੂਪੀ ਆ ਜੀ, ਤੀਜੇ ਸੂਏ ਸੂਣਾ ਉਹਨੇ ਵੇਚ ਦੇਣਾ ਜੀ ਅਸੀਂ।
ਹਾਂਜੀ। ਇਹ ਕਿੰਨਾ ਦੁੱਧ ਦਿੰਦੀ ਹੈ? ਇਹ ਗੱਭਣ ਆ ਜੀ, ਅੱਜ ਚੈੱਕ ਕਰਤੀ ਹੈ।
ਇਹ ਵੀ ਚੰਗਾ ਦੁੱਧ ਦੇ ਦਿੰਦੀ ਆ ਜੀ।
ਚੰਗਾ ਦੁੱਧ ਦਿੰਦੀ ਹੈ।
ਹਾਂ ਹਾਂ, ਇਹ ਮੇਰੇ ਖਿਆਲ ਚ ਵੀ 13-14 ਕਿੱਲੋ ਦੁੱਧ ਇਹ ਵੀ ਦਿੰਦੀ ਆ।
ਅਵੇਅਰਨੈਸ ਦੀ ਲੋੜ ਆ ਬਈ ਬਾਈਆਂ ਨੂੰ।
ਹਾਂ
ਜਿੰਨੇ ਵਧੀਆ ਪਸ਼ੂ ਆ ਨਾ ਬਾਈ ਤੁਹਾਡੇ, ਪਸ਼ੂ ਤੁਹਾਡੇ ਮੇਲਿਆਂ 'ਚ ਜਾਣਗੇ, ਰੱਬ ਸੁੱਖ ਰੱਖੇ ਕਿਸੇ ਟਾਈਮ, ਠੀਕ ਹੈ ਨਾ। ਹੁਣ ਤੂੰ ਵੇਖ ਲੈ ਵੀ ਤੁਹਾਡੇ ਨਾਰਮਲ ਟੀਕਿਆਂ ਤੇ ਨਾਰਮਲ ਸੇਵਾ ਤੇ ਜਿਹੜੇ ਪਸ਼ੂ 14 14 15 15 ਕਿਲੋ ਦੁੱਧ ਦੇਈ ਜਾਂਦੇ ਆ, ਤੇ ਜਦੋਂ ਚੰਗੇ ਕੁਆਲਿਟੀ ਦੇ ਟੀਕੇ ਭਰਾਂਗੇ ਤਾਂ ਦੇਖੋ ਕਿੱਥੇ ਜਾਣਗੇ ਬੱਚੇ, ਹਨਾ।
ਹਾਂਜੀ।
ਆਹ ਹੁਣ ਝੋਟੀ ਦਾ ਕੱਦ ਕਾਠ ਰੱਖਣੀ ਐ ਐਤਕੀ?
ਇਹ ਜੇ ਤਾਂ ਹੁਣ ਟੀਕਾ ਵੀ ਨਾਰਮਲ ਹੀ ਭਰਿਆ, ਸਾਡਾ ਤਰ੍ਹਾਂ ਦਾ ਵੀ ਅਸੀਂ ਐਂ ਕਰਦੇ ਹੁੰਦੇ ਹਾਂ ਵੀ ਪੁਰਾਣਾ ਨਵੀਆਂ ਰੱਖ ਲੈਂਦੇ ਹੁੰਦੇ ਹਾਂ, ਜਿਵੇਂ ਆਹ ਰਲ ਗਈ, ਆਹ ਰਲ ਗਈ, ਇਹ ਰੱਖ ਲਾਂਗੇ ਜੀ।
ਅੱਛਾ, ਵੀ ਹੁਣ ਆਹ ਝੋਟੀਆਂ ਰੱਖ ਲਓਗੇ ਤੁਸੀਂ, ਜਿਵੇਂ ਆਹ ਝੋਟੀ ਪਹਿਲਾਂ ਨਾ ਇਹ ਰੱਖ ਲਓਗੇ ਹਨਾ, ਆਹ ਕੱਟੀਆਂ ਝੋਟੀਆਂ ਸਾਰੀਆਂ ਰੱਖ ਲਓਗੇ।
ਹਾਂ ਜੀ, ਹਾਂ ਹਾਂ ਹਾਂ, ਇਹ ਸਾਨੂੰ ਪਹਿਲਣਾ ਦਾ ਐਂ ਭਰੋਸਾ ਹੁੰਦਾ ਨਾ।
ਇਹ ਵੀ ਵੇਚੋਗੇ, ਉਹ ਵੀ ਵੇਚੋਗੇ?
ਨਹੀਂ, ਉਹ ਨਹੀਂ ਵੇਚਦੇ ਜੀ।
ਉਹ ਨਹੀਂ ਵੇਚਦੇ। ਹਾਂ, ਆਹ ਝੋਟੀ ਬਾਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਜੇ, ਜਦੋਂ ਸੂਣ ਵੇਲੇ ਹੋਈ ਤਾਂ ਇਹ ਵੇਚਣਗੇ।
ਹਾਂ, ਆਹ ਵੇਚ। ਹਾਂ, ਉਹ ਵੀ ਟੀਕੇ ਦੀ ਸੀਗੀ ਇਹ, ਉਦੋਂ ਪਿਛਲੇ ਸਾਲ 13-14 ਕਿੱਲੋ ਦੁੱਧ ਦਿੱਤਾ ਰਿਹਾ।
ਕਿੰਨਾ ਦੁੱਧ ਦਿੰਦੀ ਹੈ? ਅੱਛਾ, 13 14 ਕਿਲੋ ਪਹਿਲੇ ਸੂਏ ਹੈ।
ਹਾਂਜੀ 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 ਹਾਂਜੀ।
ਐਤਕੀ ਦੇਊਗੀ 15 16 ਕਿਲੋ ਦੁੱਧ ਤਾਂ ਹੈ, ਨਾਰਮਲ ਟੀਕੇ ਦੀ ਹੈ।
ਹਾਂ ਹਾਂ ਹਾਂਜੀ, ਨਾਰਮਲ ਸਰਕਾਰੀ।
ਇਹਦੀ ਮਾਂ ਚੱਲ ਮਤਲਬ ਚੰਗਾ ਦੁੱਧ ਹੋਊਗਾ ਮਾਂ ਥੱਲੇ।
ਹਾਂ ਜੀ ਹਾਂ, ਮਾਂ ਥੱਲੇ ਵੀ ਵਧੀਆ ਦੁੱਧ ਸੀ।
ਉਹੀ ਫਿਰ ਤੁਹਾਡਾ ਘਰ ਦਾ ਰਵਾ ਚੰਗਾ ਨਾ।
ਹਾਂ, ਉਹ ਚੰਗੇ ਰਵੇ ਦੀ ਸੀ ਇਹਨਾਂ ਦੀ ਮਾਂ ਜਿਹੜੀ ਸੀ।
ਅੱਛਾ, ਉਹ ਚੰਗੇ ਰਵੇ ਦੀ ਸੀ।
ਇਹ ਵੀ ਸੀਮਨ ਦੀ ਆ ਹੁਣ ਵੈਸੇ, ਸਰਕਾਰੀ ਸੀਮਨ ਦੀ।
ਅੱਛਾ, ਇਹ ਵੀ ਸੀਮਨ ਦੀ ਹੈ, ਠੀਕ ਹੈ।
ਹਾਂਜੀ, ਸਰਕਾਰੀ ਸੀਮਨ ਦੀ। ਅਸੀਂ ਬੌਲਦ ਤੋਂ ਤਾਂ ਕਦੇ ਬਣਾਈ ਨਹੀਂ।
ਮੇਰੇ ਹਿਸਾਬ ਨਾਲ ਤੁਸੀਂ ਜ਼ਿਆਦਾ ਸਰਕਾਰੀ ਸੀਮਨ ਹੀ ਲਵਾਉਣੇ ਆ ਨਾ।
ਸਰਕਾਰੀ ਸੀਮਨ ਜੀ, ਸਾਡੇ ਪਿੰਡ ਦਾ ਹੀ ਡਾਕਟਰ ਹੈ ਤੇ ਉਹ ਸਰਕਾਰੀ ਸੀਮਨ ਹੀ ਭਰ ਜਾਂਦਾ।
ਹਾਂ, ਪਸ਼ੂ ਰਹੀ ਵਧੀਆ ਜਾਂਦੇ ਆ।
ਵਧੀਆ ਰਹੀ ਜਾਂਦੇ ਆ, ਇੱਕ ਵਾਰ ਹੀ ਟੀਕਾ ਭਰਦਾ ਬਾਹਲੀ ਵਾਰੀ ਨਹੀਂ ਕੋਈ ਕੋਈ ਭਾਵੇਂ।
ਨਹੀਂ, ਵਧੀਆ ਗੱਲ ਆ ਬਈ, ਸੋਹਣੀ ਗੱਲ ਆ। ਹਾਂ ਵੀ ਪਸ਼ੂ
ਹਾਂਜੀ ਹਾਂ, ਪਰ ਉਹਦੇ ਕੋਲੇ ਹੁੰਦਾ ਬਾਹਲਾ ਸਰਕਾਰੀ ਸੀਮਨ ਹੀ ਹੈ।
ਬਈ ਫਿਰ ਤੁਸੀਂ ਮੈਨੂੰ ਸੱਦਣ ਦਾ ਕਾਰਨ ਇਹੀ ਸੀ ਵੀ ਆਪਾਂ ਪ੍ਰਾਈਵੇਟ ਟੀਕਾ ਲਵਾਉਣਾ ਵੀ ਚੰਗਾ ਲਵਾਉਣਾ।
ਬਸ ਇਹੀ। ਹਾਂ ਹਾਂਜੀ ਹਾਂਜੀ, ਚੰਗਾ ਲਵਾਉਣਾ ਵੀ ਜਾਂ ਕਹਿਣ ਦਾ ਭਾਵ ਆਹੀ ਸੀਗਾ।
ਹਾਂ, ਇਹ ਝੋਟੀ ਦੇ ਅੱਜ ਇਹਨਾਂ ਨੇ ਅਰਜਨ ਖੁੰਗੜ ਲਵਾਇਆ ਬਾਈ, ਤੁਹਾਨੂੰ ਪਹਿਲਾਂ ਦੱਸਿਆ ਵੀ। ਦੇਖੋ ਇਹਦੇ ਵੀ ਵਾਈਟਨੈਸ, ਅੱਖਾਂ ਬਿੱਲੀਆਂ ਇਹਦੀਆਂ।
ਇਹਨਾਂ ਦੇ ਪ੍ਰੋਬਲਮ ਹੈਗੀ ਆ, ਮੰਨ ਕੇ ਚਲੋ ਕਈ ਵਾਰੀ ਹੁੰਦੀ ਆ, ਚਲੋ ਕੋਈ ਰਵੇ 'ਚ ਹੁੰਦਾ ਚੱਕਰ ਜਾਂ ਕੋਈ ਹੋ ਸਕਦਾ ਟੀਕਾ ਨੀਲੀ ਰਾਵੀ ਦਾ ਤਾਂ ਚਲੋ ਨਹੀਂ ਭਰਦਾ ਹੋਣਾ ਬਾਈ ਟੀਕਾ, ਪਤਾ ਹੀ ਆ ਉਹਨਾਂ ਨੂੰ ਵੀ, ਤੇ ਕਈ ਵਾਰੀ ਹੋ ਜਾਂਦਾ। ਚਲੋ ਤੁਹਾਨੂੰ ਦੱਸਣਾ ਇਹ ਆ ਵੀ ਇਹਨਾਂ ਦੇ ਇੱਕ ਵੀ ਕੱਟਾ ਨਹੀਂ ਹਜੇ ਤੱਕ ਬਾਈ, ਕੁਦਰਤੀ ਗੱਲ ਆ ਵੀ ਜਦੋਂ ਵਾਧਾ ਹੋਣਾ ਹੋਵੇ ਰੱਬ ਚਲੋ ਐਂ ਹੀ ਰੱਖੇ। ਤੇ ਸਾਰੀਆਂ ਕੱਟੀਆਂ ਦੇਖੋ, ਆ ਜਿੰਨੇ ਵੀ ਪਸ਼ੂ ਹੈਗੇ ਆ ਸਾਰੇ ਘਰ ਦੇ ਆ, ਇਹ ਕਮਾਈ ਆ ਬਾਈਆਂ ਦੀ। ਕਿੰਨਾ ਚਿਰ ਹੋ ਗਿਆ ਬਾਈ ਤੁਸੀਂ, ਤੁਹਾਨੂੰ ਹੁਣ ਹੀ ਸ਼ੌਂਕ ਪਿਆ?
ਨਹੀਂ, ਅਸੀਂ ਸ਼ੌਂਕ ਤਾਂ ਮੈਨੂੰ ਬਹੁਤ ਜ਼ਿਆਦਾ ਚਿਰਾਂ ਦਾ ਸੀਗਾ, ਪਰ ਉਹ ਪਹਿਲੇ ਸਾਡੇ ਬਾਪੂ ਜੀ ਸੀ, ਉਹ ਥੋੜ੍ਹਾ ਜਿਹਾ ਹਾਂ, ਉਹ ਰੱਖਦੇ ਸੀ ਰੋਬ, ਉਹ ਕਰਨ ਨਹੀਂ ਦਿੰਦੇ ਸੀ ਐਂ ਵੀ ਟੀਕਿਆਂ ਟੂਕਿਆਂ 'ਚ ਵਿਸ਼ਵਾਸ ਨਹੀਂ ਰੱਖਦੇ ਸੀ ਉਹ।
ਹਾਂ, ਪਹਿਲਾਂ ਉਹੀ ਕਰਦੇ ਸੀ। ਕਹਿਣ ਦਾ ਮਤਲਬ ਇਹ ਆ ਵੀ ਹਾਂ, ਟੀਕਿਆਂ 'ਚ ਵਿਸ਼ਵਾਸ ਨਹੀਂ ਰੱਖਦੇ ਸੀ।
ਹਾਂ, ਉਹ ਕਹਿੰਦੇ ਵੀ ਸਾਹਣ ਤੋਂ ਕਰਾ ਲਓ। ਸਾਡੀ ਫਿਰ ਇੰਨੀ ਜ਼ਰੂਰਤ ਨਹੀਂ ਪੈਂਦੀ ਸੀ ਵੀ ਉਹਨਾਂ ਮੂਹਰੇ ਬੋਲ ਜਾਈਏ।
ਹਾਂ, ਨਹੀਂ ਇਹ ਗੱਲ ਚੰਗੀ ਹੈ ਬਈ, ਸੋਹਣੀ ਗੱਲ ਆ ਹਨਾ।
ਹਾਂਜੀ ਹਾਂ।
ਫਿਰ ਤੁਸੀਂ ਅੱਜ ਖੜੇ ਵੀ ਕਿੱਥੇ ਆ, ਦੇਖੋ ਰੱਬ ਨੇ ਸਾਰਾ ਕੁਝ ਦਿੱਤਾ ਹੋਇਆ ਹਨਾ।
ਹਾਂਜੀ ਹਾਂ।
ਜੇ ਆਪਾਂ ਵੱਡੇ ਬਜ਼ੁਰਗਾਂ ਦੀ ਇੱਜ਼ਤ ਕਰਦੇ ਉਹ ਤਾਂ ਪਹਿਲਾਂ ਸਾਰਿਆਂ ਤੋਂ ਹਨਾ।
ਇੱਜ਼ਤ ਕੀਤੀ ਸੀ। ਹਾਂਜੀ ਹਾਂਜੀ ਹਾਂ।
ਹਾਂ, ਪਰ ਫਿਰ ਵੀ ਦੇਖੋ ਤੁਸੀਂ ਜੇ ਆਪਾਂ ਬਜ਼ੁਰਗਾਂ ਦੇ ਹਿਸਾਬ ਨਾਲ ਵੀ ਚੱਲੇ ਆ ਤਾਂ ਪਸ਼ੂ ਆਪਣੇ ਵੇਖੋ ਤੁਸੀਂ ਵੀ ਅੱਜ ਵੀ ਪੂਰੇ ਘੈਂਟ ਪਸ਼ੂ ਆ, ਕੋਈ ਐਂ ਤਾਂ ਨਹੀਂ ਵੀ ਜੇ ਆਪਾਂ ਚੰਗੇ ਟੀਕੇ ਨਹੀਂ ਭਰਾਏ ਤਾਂ ਪਸ਼ੂ ਮਾੜੇ ਆ ਹਨਾ।
ਹਾਂ ਹਾਂਜੀ ਹਾਂ, ਉਹ ਆਹ ਹੁਣ ਇਹ ਇਹਨਾਂ ਦੀਆਂ ਮਾਵਾਂ ਵੀ ਟੀਕਿਆਂ ਦੀਆਂ ਸੀ ਸਰਕਾਰੀ ਦੀਆਂ।
ਵੀ ਹੈ ਸਾਰੇ ਟੀਕਿਆਂ ਦੇ ਹੀ, ਹੈ ਸਾਰੇ ਟੀਕਿਆਂ ਦੇ।
ਇਹ ਟੀਕੇ 'ਚ ਹੀ ਆ ਜੀ ਸਾਰੀਆਂ, ਕੋਈ ਸਾਹਣ ਦੀ ਕੋਈ ਵੀ ਨਹੀਂ ਗੀ।
ਪਹਿਲਾਂ ਉਹ ਬਾਪੂ ਕੰਮ ਕਰਦੇ ਹੀ ਆ।
ਉਹ ਹਾਂ, ਉਹਨਾਂ ਦੇ ਨਹੀਂ, ਸਾਡਾ ਫਾਦਰ ਸੀਗਾ, ਇਹ ਤਾਂ ਵੱਡਾ ਭਾਈ ਹੈ।
ਅੱਛਾ, ਵੱਡਾ ਭਾਈ ਆ, ਠੀਕ ਆ ਬਾਪ।
ਹਾਂ, ਫਾਦਰ ਉਹਨਾਂ ਦੀ ਮੌਤ ਹੋ ਗਈ ਪਿਛਲੇ ਸਾਲ।
ਅੱਛਾ ਅੱਛਾ, ਪਹਿਲਾਂ ਉਹ ਕਰਦੇ ਸੀ ਕੰਮ, ਠੀਕ ਆ ਠੀਕ ਆ।
ਹਾਂ, ਉਹ ਪਹਿਲਾਂ ਉਹ ਕੰਮ ਤੇ ਉਹ ਫਿਰ
ਤੇ ਫਿਰ ਉਹ ਮੰਨ ਕੇ ਚੱਲੋ ਵੀ ਐਂ ਕਹਿੰਦੇ ਸੀਗੇ ਵੀ ਚਲੋ ਬਾਹਲੇ ਚੰਗੇ ਟੀਕਿਆਂ 'ਚ ਕੋਈ ਫਾਇਦਾ ਨਹੀਂ ਹੈ,
ਹਾਂ ਵੀ ਵੀ ਹਾਂ ਨਹੀਂ, ਉਹ ਕਹਿੰਦੇ ਵੀ ਟੀਕੇ ਨਾਲ ਤਾਂ ਰਹਿਣੀ ਨਹੀਂ, ਉਹਨਾਂ ਦਾ ਇਹ ਵਿਸ਼ਵਾਸ ਸੀ।
ਇਹਨਾਂ ਦਾ ਇਹ ਵਿਸ਼ਵਾਸ ਸੀ। ਪਰ ਹੁਣ ਤਾਂ ਤੁਹਾਨੂੰ ਹਾਂ, ਹੁਣ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਟੀਕੇ ਤੇ ਹੀ ਸਾਰਾ ਚੱਲ ਰਿਹਾ ਸਿਸਟਮ।
ਹਾਂ, ਵੀ ਟੀਕਿਆਂ ਨਾਲ ਵੀ ਕਦੇ ਮੱਝਾਂ ਰਹੀਆਂ, ਮੱਝਾਂ ਸਾਹਣ ਤੋਂ ਰਹੀਆਂ ਹੋਣਗੀਆਂ। ਹਾਂ ਹਾਂਜੀ ਹਾਂਜੀ ਹਾਂ।
ਹਾਂ, ਚਲੋ ਬਾਈ ਕਰਿਓ ਜੇ ਸ਼ੇਅਰ ਵੀਡੀਓ ਚੰਗੀ ਲੱਗੇ ਤਾਂ। ਵੀ ਬਾਈਆਂ ਨੇ ਦੇਖੋ ਇੱਕ ਵੀ ਪਸ਼ੂ ਇਹਨਾਂ ਦਾ ਪੁਰਾਣਾ ਹੈ ਨਹੀਂਗਾ, ਸਾਰੀ ਇਹਨਾਂ ਦੀ ਕਮਾਈ ਹੈ ਹੁਣ ਤੱਕ ਦੀ, ਤੇ ਵਧੀਆ ਧੰਦਾ ਬਾਈ। ਬਾਕੀ ਬਾਈ ਖੇਤ 'ਚ ਹੀ ਬੈਠੇ ਆ, ਸੋਹਣਾ ਨਾਲ ਆਪਦਾ ਖੇਤੀਬਾੜੀ ਕਰਦੇ ਆ, ਵਧੀਆ ਕੰਮ ਆ ਜੀ। ਧੰਨਵਾਦ ਜੀ। ਹੁਣ ਚੰਗੇ ਟੀਕੇ ਭਰ ਕੇ ਬਾਈਆਂ ਕੇ ਬਣਾਵਾਂਗੇ ਨਸਲ ਵਧੀਆ। ਧੰਨਵਾਦ ਜੀ।